ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ 1 ਮਾਰਚ ਨੂੰ ਦੁਆਬਾ ਸਪੋਰਟਸ ਕਲੱਬ ਦੇ ਵੱਲੋਂ ਜ਼ਿਲ੍ਹਿਆਂ ਦੀਆਂ ਟੀਮਾਂ ਦੀ ਚੈਂਪੀਅਨਸ਼ਿਪ ਦੇ ਪ੍ਰਬੰਧਕਾਂ ਦੇ ਵੱਲੋਂ ਇੱਕ ਨਿੱਜੀ ਹੋਟਲ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਆਯੋਜਕਾਂ ਨੇ ਦੱਸਿਆ ਕਿ 1 ਮਾਰਚ ਨੂੰ ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ ਹੋਣ ਵਾਲੀ ਕਬੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ। ਕਬੱਡੀ ਚੈਂਪੀਅਨਸ਼ਿਪ ਦੇ ਵਿੱਚ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਟੀਮਾਂ ਅਤੇ ਹਰਿਆਣਾ ਦੀ ਟੀਮ ਹਿੱਸਾ ਲਵੇਗੀ। ਕਬੱਡੀ ਚੈਂਪੀਅਨਸ਼ਿਪ ਦੇ ਜੇਤੂ ਟੀਮ ਨੂੰ ਪਹਿਲਾ ਇਨਾਮ 5 ਲੱਖ ਰੁਪਏ ਅਤੇ ਦੂਜਾ ਇਨਾਮ 4 ਲੱਖ ਰੁਪਏ ਦਿੱਤਾ ਜਾਵੇਗਾ, ਜਦਕਿ ਕਬੱਡੀ ਚੈਂਪੀਅਨਸ਼ਿਪ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ।
ਕੀ ਇਹਦਾ ਏਜੰਡਾ ਆ, ਉਹ ਜਾਣਕਾਰੀ ਦਿਓ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਮੇਰੇ ਭਰਾਵਾਂ ਦਾ, ਸਾਰੇ ਨਿਊਜ਼ ਚੈਨਲਾਂ ਦਾ ਜੀ ਆਇਆਂ ਨੂੰ ਤੇ ਧੰਨਵਾਦ, ਤੇ ਜਿਹੜੇ ਵੀ ਦਰਸ਼ਕ ਸਾਨੂੰ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ ਦੁਆਬਾ ਸਪੋਰਟਸ ਕਲੱਬ ਦੀ ਸਾਰੀ ਮੈਨੇਜਮੈਂਟ, ਪੰਮਾ ਧੰਜੂ, ਮੈਂ ਬਲਜੀਤ ਔਜਲਾ, ਸੋਨੂ ਜੰਪ, ਚਰਨਜੀਤ ਹੁੰਦਲ ਤੇ ਜੱਸ ਖੈੜਾ, ਤੇ ਸਾਡਾ ਇੱਕ ਐਗਜ਼ੈਕਟਿਵ ਮੈਂਬਰ ਦੁੱਲਾ ਸੁਰਖਪੁਰ, ਉਹ ਆ ਨਹੀਂ ਸਕਿਆ ਕੁਛ ਕਾਰਨਾਂ ਕਰਕੇ ਕੈਨੇਡਾ ਤੋਂ। ਤੇ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ ਕਿਉਂਕਿ 1 ਮਾਰਚ 2025 ਨੂੰ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਇੱਕ ਕਬੱਡੀ ਦੀ ਚੈਂਪੀਅਨਸ਼ਿਪ ਕਰਵਾ ਰਹੇ ਹਾਂ ਤੇ ਉਹਦੇ ਰਿਗਾਰਡਿੰਗ ਅੱਜ ਇੱਥੇ ਪ੍ਰੈਸ ਕਾਨਫਰੰਸ ਸੱਦੀ ਗਈ ਸੀਗੀ। ਸਾਰਿਆਂ ਦਾ ਬਹੁਤ ਧੰਨਵਾਦ।
ਤੇ ਕਿੰਨੀਆਂ ਟੀਮਾਂ ਤੇ ਕਿਹੜੇ ਕਿਹੜੇ ਏਰੀਆ ਤੋਂ ਟੀਮਾਂ ਭਾਗ ਲੈ ਰਹੀਆਂ ਇਹਦੇ ਵਿੱਚ?
ਅੱਠ ਜ਼ਿਲ੍ਹਿਆਂ ਦੀਆਂ ਟੀਮਾਂ ਆ ਰਹੀਆਂ ਜੀ ਇਹਦੇ ਵਿੱਚ, ਜੋ ਕਿ ਜਿਨ੍ਹਾਂ ਦਾ ਪਹਿਲਾ ਪ੍ਰਾਈਜ਼ ਜਿਹੜਾ ਆ ਉਹ 5 ਲੱਖ ਤੇ ਸੈਕੰਡ ਪ੍ਰਾਈਜ਼ 4 ਲੱਖ ਹੋਊਗਾ ਔਰ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇੱਕ ਹਰਿਆਣੇ ਦੀ ਟੀਮ ਹੋਊਗਾ, ਸੱਤ ਪੰਜਾਬ ਦੀਆਂ ਟੀਮਾਂ ਹੋਣਗੀਆਂ।
ਠੀਕ ਹੈ। ਇਸ ਤੋਂ ਇਲਾਵਾ ਮੁੱਖ ਆਕਰਸ਼ਣ ਕੀ ਹੋਣਗੇ ਕਬੱਡੀ ਕੱਪ ਦੇ ਜਿਹੜੇ ਕਰਵਾ ਰਹੇ?
ਇੱਕ ਤਾਂ ਇਹ ਹੈ ਜੀ ਮੁੱਖ ਆਕਰਸ਼ਣ ਵੀ ਕਬੱਡੀ ਦਾ ਆਪਾਂ ਇੱਕ ਚੈਂਪੀਅਨਸ਼ਿਪ ਦੇ ਵਜੋਂ ਆਪਾਂ ਲੈ ਕੇ ਆਏ ਹਾਂ, ਕਿਉਂਕਿ ਫੈਡਰੇਸ਼ਨਾਂ ਦੇ ਮੈਚ ਵੀ ਹੋ ਰਹੇ ਆ ਤੇ ਫੈਡਰੇਸ਼ਨਾਂ ਦੇ ਮੈਚ ਦੇ ਨਾਲ ਨਾਲ ਅਸੀਂ ਇੱਕ ਵੱਖਰਾ ਸੋਚਿਆ ਵੀ ਇੱਕ ਜਿੱਦਾਂ ਅਨੰਦਪੁਰ ਸਾਹਿਬ ਬਹੁਤ ਵੱਡੀ ਚੈਂਪੀਅਨਸ਼ਿਪ ਹੁੰਦੀ ਹੈ, ਇੱਕ ਬਾਗੜੀਆਂ ਦੇ ਵਿੱਚ ਹੁੰਦੀ ਹੈ, ਜਿਹਦਾ ਇੱਕ ਕਪੂਰਥਲੇ ਡਿਸਟ੍ਰਿਕਟ ਦੇ ਵਿੱਚ ਵੀ ਇੱਕ ਚਾਹੀਦੀ ਸੀ।
ਕਰਵਾ ਰਹੇ ਹਾਂ, ਬਿਲਕੁਲ ਠੀਕ ਹੈ। ਜੀ। ਜੀ।
ਉਹ ਅਸੀਂ ਪ੍ਰਸਤਾਵ ਇੱਕ ਲੈ ਕੇ ਆਏ ਹਾਂ ਸਾਰਿਆਂ ਲਈ ਵੀ ਇੱਕ ਵਧੀਆ ਚੈਂਪੀਅਨਸ਼ਿਪ ਆਪਾਂ ਕਰਾਈਏ। ਉੱਥੇ ਨਾਲ ਬੱਬੂ ਮਾਨ ਜੀ ਦਾ ਖੁੱਲ੍ਹਾ ਅਖਾੜਾ ਵੀ ਲੱਗਣ ਜਾ ਰਿਹਾ ਸ਼ਾਮ ਨੂੰ 7 ਵਜੇ ਜੀ।
ਜੀ। ਠੀਕ ਹੈ।
ਸਾਡਾ ਇਹ ਜੀ
ਕੋਈ ਮਹਿਲਾ ਪਹਿਲਾਂ ਪਹਿਲਾਂ ਹੋ ਰਿਹਾ?
ਹਾਂਜੀ, ਇਹ ਪਹਿਲੀ ਚੈਂਪੀਅਨਸ਼ਿਪ ਹੈ ਜੀ। ਤੇ ਉਹ ਟੂਰਨਾਮੈਂਟ ਤਾਂ ਪਹਿਲਾਂ ਵੀ ਹੁੰਦੇ ਰਹੇ ਆ, ਲੇਕਿਨ ਉਹ ਜਿੱਦਾਂ ਫੈਡਰੇਸ਼ਨਾਂ ਦੇ ਮੈਚ ਹੁੰਦੇ ਰਹੇ ਆ, ਉਹ ਵੀ ਚੰਗੇ ਟੂਰਨਾਮੈਂਟ ਹੋਏ ਆ। ਤੇ ਹੁਣ ਅਸੀਂ ਇੱਕ ਵੱਖਰੀ ਨਵੇਕਲੀ ਚੀਜ਼ ਇਹ ਲੈ ਕੇ ਆਏ ਕਿ ਚੈਂਪੀਅਨਸ਼ਿਪ ਦੇ ਵਿੱਚ ਜਿੱਦਾਂ ਸਾਰੇ ਜਿਹੜੇ ਪਲੇਅਰ ਫੈਡਰੇਸ਼ਨਾਂ, ਕਿਉਂਕਿ ਇੱਥੇ ਦੋ ਤਿੰਨ ਚਾਰ ਫੈਡਰੇਸ਼ਨਾਂ ਜਿੰਨੀਆਂ ਵੀ ਹੈਗੀਆਂ ਨੇ, ਉਹ ਕੋਈ ਵੱਖ-ਵੱਖ ਥਾਵਾਂ 'ਤੇ ਖੇਡਦੇ ਆ। ਫਿਰ ਦਰਸ਼ਕਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਇੱਕ ਜਗ੍ਹਾ ਦੇ ਉੱਤੇ ਜਿੱਦਾਂ ਜ਼ਿਲ੍ਹੇ ਵਾਈਜ਼ ਖੇਡਣ ਦਾ ਉਹਨਾਂ ਨੂੰ ਮੌਕਾ ਮਿਲੇ ਤੇ ਉਹਨਾਂ ਨੂੰ ਦਰਸ਼ਕ ਉਹਨਾਂ ਨੂੰ ਦੇਖਣ।
ਜਿੱਦਾਂ ਤੁਸੀਂ ਪਹਿਲੀ ਵਾਰ ਕਰਨ ਜਾ ਰਹੇ ਹੋ, ਭਵਿੱਖ ਵਿੱਚ ਵੀ ਜਾਰੀ ਰਹੂਗਾ ਕਬੱਡੀ ਕੱਪ ਇੱਦਾਂ ਹੀ?
ਜੀ, ਅਸੀਂ ਆਸ ਕਰਦੇ ਹਾਂ ਕਿ ਸਮਾਂ ਚੰਗਾ ਆਵੇ ਤੇ ਅਸੀਂ ਇੱਦਾਂ ਹੀ ਸਾਡੇ ਨਾਲ ਜੇ ਦਰਸ਼ਕਾਂ ਨੇ ਸਾਥ ਦਿੱਤਾ, ਸਾਡਾ ਪਲੇਅਰਾਂ ਨੇ ਸਾਥ ਦਿੱਤਾ, ਅਸੀਂ ਲਗਾਤਾਰ ਇਹਨੂੰ ਕੰਟੀਨਿਊ ਰੱਖਾਂਗੇ।
ਕਿਉਂਕਿ ਨਵੇਂ ਪਲੇਅਰ ਤਾਂ ਤੁਹਾਨੂੰ ਦੇਖ ਕੇ ਹੀ ਆਣਗੇ, ਜੇ ਨਵੀਂ ਪੀੜ੍ਹੀ ਨੇ ਆਉਣਾ ਤੇ ਉਹ ਤੇ ਤੁਸੀਂ ਕਰਾਓਗੇ ਤਾਂ ਹੀ ਆਣਗੇ।
ਜੀ, ਸਾਡਾ ਉਪਰਾਲਾ ਤਾਂ ਇਹੀ ਹੈ ਜੀ, ਨਵੀਂ ਪੀੜ੍ਹੀ ਨੂੰ ਜੋੜਨਾ ਨਾਲ, ਕਿਉਂਕਿ ਹਰ ਕੋਈ ਕਹਿੰਦਾ ਵੀ ਇੱਥੇ ਚਾਹੇ ਕੋਈ ਪਿੰਡ ਟੂਰਨਾਮੈਂਟ ਕਰਾਉਂਦਾ, ਉਹ ਕਹਿੰਦਾ ਮੇਰੇ ਸਟਾਰ ਪਲੇਅਰ ਖੇਡੇ, ਤੇ ਸਟਾਰ ਉਹੀ ਬਣੇਗਾ ਜਿਹੜਾ ਬਚਪਨ ਤੋਂ ਖੇਡੇਗਾ।
ਨਹੀਂ, ਟਰਾਈ ਤੇ ਇਹੀ ਕਰਾਂਗੇ।
ਬਚਪਨ ਤੋਂ ਖੇਡੇਗਾ, ਫਿਰ ਉਹ ਸਟਾਰ ਬਣੇਗਾ, ਫਿਰ ਉਹਨੂੰ ਲੋਕ ਦੇਖਣਗੇ। ਤੇ ਇਸ ਚੈਂਪੀਅਨਸ਼ਿਪ ਦਾ ਅਸੀਂ ਬੱਚਿਆਂ ਦੇ ਵੀ ਮੈਚ ਕਰਾ ਰਹੇ ਹਾਂ, ਕੁੜੀਆਂ ਦਾ ਵੀ ਮੈਚ ਕਰਾ ਰਹੇ ਹਾਂ, ਤੇ ਅਸੀਂ ਜਿਹੜੇ ਵਰਲਡ ਕੱਪ ਦੇ ਖੇਡੇ ਹੋਏ ਪਲੇਅਰ ਨੇ ਉਹਨਾਂ ਦੇ ਵੀ ਅਸੀਂ ਇੱਥੇ ਇਹ ਚੈਂਪੀਅਨਸ਼ਿਪ ਦੇ ਵਿੱਚ।
ਸਰ, ਸਿਕਿਉਰਿਟੀ ਦਾ ਕੀ ਪ੍ਰਬੰਧ?
ਸਿਕਿਉਰਿਟੀ ਦਾ ਪ੍ਰਬੰਧ ਇਹ ਹੈ ਜੀ, ਅਸੀਂ ਬਾਊਂਸਰ ਵੀ ਕੀਤੇ ਹੋਏ ਆ ਔਰ ਜਿਹੜੀ ਸਪੈਸ਼ਲ ਸਿਕਿਉਰਿਟੀ ਆ ਉਹ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਆਪਣਾ ਦਿੱਤਾ ਹੋਇਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਵਧੀਆ ਪ੍ਰਬੰਧ ਤੁਹਾਨੂੰ ਕਰਕੇ ਦੇਵਾਂਗੇ। ਉਹਨਾਂ ਨੇ ਅਗਾਂਹ ਡਿਊਟੀ ਲਾਈ ਹੋਈ ਹੈ ਸਾਰਿਆਂ ਦੀ, ਤੇ ਅਸੀਂ ਉਹਨਾਂ ਨੂੰ ਇਨਵੀਟੇਸ਼ਨ ਵੀ ਦੇ ਕੇ ਆਏ ਵੀ ਤੁਸੀਂ ਸਾਡੇ ਟੂਰਨਾਮੈਂਟ ਦਾ ਉਦਘਾਟਨ ਕਰੋ ਜੀ।
ਉਦਘਾਟਨ ਡੀਸੀ ਸਾਹਿਬ ਕਰਨਗੇ?
ਕਿਹਾ ਸੀਗਾ ਉਹਨਾਂ ਨੂੰ, ਜੇ ਉਹਨਾਂ ਕੋਲ ਟਾਈਮ ਹੋਇਆ ਤੇ ਉਹ ਜ਼ਰੂਰ ਆਉਣਗੇ।
ਸਿਕਿਉਰਿਟੀ ਤੋਂ ਇਲਾਵਾ ਹੋਰ ਕੀ ਪ੍ਰਬੰਧ, ਜਿੱਦਾਂ ਕੋਈ ਦੂਰੋਂ ਆਉਂਦਾ ਜਾਂ ਬੈਠਣ ਦਾ ਜਾਂ ਕੀ ਕੀ ਪ੍ਰਬੰਧ ਹੈ?
ਐਸਐਸਪੀ ਸਾਹਿਬ ਤੇ ਉਹਦੇ ਵਾਸਤੇ ਅਸੀਂ ਪ੍ਰੋਪਰ ਸੀਟਿੰਗ ਦਾ ਪ੍ਰਬੰਧ ਕੀਤਾ ਹੋਇਆ ਆ, ਪ੍ਰੋਪਰ ਬੈਰੀਕੇਡਿੰਗ ਹੋਊਗੀ ਤੇ ਲੇਡੀਜ਼ ਦੇ ਬੈਠਣ ਵਾਸਤੇ ਅਲੱਗ ਤੋਂ ਪ੍ਰਬੰਧ ਕੀਤੇ ਗਏ ਆ। ਤੇ ਇਹ ਅੱਜ ਸਾਡੀ ਮੀਟਿੰਗ ਐਸਐਸਪੀ ਸਾਹਿਬ ਨਾਲ ਵੀ ਆ, ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਸੀ ਕਿ ਅਸੀਂ ਤੁਹਾਨੂੰ ਜਿੰਨੀ ਵੀ ਹੈਲਪ ਚਾਹੀਦੀ ਅਸੀਂ ਕਰਾਂਗੇ। ਤੇ
ਕੋਈ ਦਰਸ਼ਕਾਂ ਲਈ ਵੀ ਇਨਾਮ ਹੈਗਾ, ਜਿੱਦਾਂ ਪਲੇਅਰਾਂ ਵਾਸਤੇ ਆਮ ਤੌਰ ਤੇ ਆਪਾਂ ਦੇਖਦੇ ਦਰਸ਼ਕਾਂ ਲਈ ਵੀ ਇਨਾਮ?
ਦਰਸ਼ਕਾਂ ਵਾਸਤੇ ਇਹੀ ਹੈ ਜੀ, ਉਹ ਉੱਥੇ ਹੁੰਦਾ ਆ ਜਿੱਥੇ ਦਰਸ਼ਕਾਂ ਨੇ ਘੱਟ ਆਉਣਾ ਹੋਵੇ।
ਇਹ ਸਾਰਾ ਕੁਝ ਹੈ ਹੀ ਦਰਸ਼ਕਾਂ ਲਈ ਹੈ ਜੀ।
ਇੱਥੇ ਤਾਂ ਦਰਸ਼ਕਾਂ ਨੇ ਆਪਣੇ ਆਪ ਹੀ ਆ ਜਾਣਾ, kabaddi ਦੇ ਪ੍ਰੇਮੀਆਂ ਨੇ।
ਨਾਲੇ kabaddi ਵੀ ਦਰਸ਼ਕਾਂ ਲਈ ਹੈ ਔਰ ਜਿਹੜਾ ਬੱਬੂ ਮਾਨ ਦਾ ਅਖਾੜਾ ਹੈ ਉਹ ਵੀ, ਇਹ ਸਾਰਾ ਕੁਝ ਹੈਗਾ ਦਰਸ਼ਕਾਂ ਲਈ ਹੈ।
ਤੇ
ਅਸੀਂ ਤਾਂ ਇੱਕ ਮੈਸੇਂਜਰ ਆ ਜੀ, ਅਸੀਂ ਤਾਂ ਪੈਸੇ ਜਿੱਦਾਂ ਇਕੱਠੇ ਕਰਨੇ ਆ, ਕਿਉਂਕਿ ਸਾਰਿਆਂ ਕੋਲੋਂ ਅਸੀਂ ਡੋਨੇਸ਼ਨ ਜਿਨ੍ਹਾਂ ਨੇ ਸਾਨੂੰ ਦਿੱਤੀ ਹੈ ਉਹਨਾਂ ਦਾ ਵੀ thank you ਕਰਦੇ, ਕਿਉਂਕਿ 6 ਮਹੀਨੇ ਸਾਨੂੰ ਲੱਗਿਆਂ ਨੂੰ ਹੋ ਗਏ ਇੱਥੇ ਕਿ 6 ਮਹੀਨੇ ਤੋਂ ਅਸੀਂ ਵਰਕ ਕਰ ਰਹੇ ਹਾਂ, ਤੇ ਡੋਨੇਸ਼ਨ ਇਕੱਠੀ ਕਰਕੇ ਅਸੀਂ ਉਹ ਮੈਸੇਂਜਰ ਦੀ ਤਰ੍ਹਾਂ ਇੱਧਰੋਂ ਲੈ ਕੇ ਤੇ ਇੱਧਰ ਦੇਣੇ ਆ, ਤੇ ਅਸੀਂ ਇੱਕ ਚੰਗੀ ਖੇਡ ਕਰਾ ਸਕੀਏ, ਬਸ ਇਸੇ ਲਈ ਸਾਰਾ ਕੁਝ।
ਭਵਿੱਖ ਚ ਉਮੀਦ ਕਰ ਸਕਦੇ ਹਾਂ ਦਰਸ਼ਕਾਂ ਨੂੰ?
ਜੀ, ਭਵਿੱਖ 'ਚ ਉਮੀਦ ਕਰ ਸਕਦੇ ਹਾਂ ਕਿ ਨਵੇਂ ਤੋਂ ਨਵੇਂ ਚੰਗੇ ਪਲੇਅਰ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਤਾਂ ਪਿੰਡਾਂ ਦੀਆਂ ਟੀਮਾਂ ਬਹੁਤ ਤਗੜੀਆਂ ਟੀਮਾਂ ਸੀਗੀਆਂ, ਤੇ ਹੁਣ ਜਿਹੜੀਆਂ ਅੱਜ ਜੇ 15-15 ਕਿਲੋਮੀਟਰ ਦੂਰ ਤੱਕ ਲਾਈਏ ਤੇ ਇੱਕ ਪਲੇਅਰ ਉੱਠਦਾ।
ਜੀ। ਜੀ।
ਜਿਹੜਾ ਪਹਿਲਾਂ ਸੀਗਾ ਉਦੋਂ ਇੱਕ ਪਲੇਅਰ, ਜਿਹੜਾ ਇੱਕ ਪਿੰਡ ਦੇ ਵਿੱਚ ਹੀ 15-15 ਪਲੇਅਰ ਹੁੰਦੇ ਸੀਗੇ।
ਜੀ।
ਹੁਣ ਅਸੀਂ ਚਾਹੁੰਦੇ ਹਾਂ ਵੀ ਭਵਿੱਖ ਦੇ ਵਿੱਚ ਚਲੋ ਚੰਗੇ ਪਲੇਅਰ ਦੁਬਾਰਾ ਸ਼ੁਰੂ ਹੋਵੇ, ਪੈਦਾ ਕਰੀਏ।
ਹੌਲੀ ਹੌਲੀ ਦੁਬਾਰਾ ਸ਼ੁਰੂ ਹੋ ਜਾਵੇ,
ਨੈਕਸਟ ਈਅਰ ਅਸੀਂ ਸੋਚਾਂਗੇ ਵੀ ਜੇ ਅਸੀਂ ਹੋਰ ਵੀ ਕੁਛ ਤੋਂ ਭਵਿੱਖ ਵਿੱਚ ਚੰਗਾ ਕਰ ਸਕੀਏ, ਬੱਚਿਆਂ ਦੇ ਮੈਚ ਜਾਂ 2 ਦਿਨ ਦੇ ਮੈਚ ਅਸੀਂ ਕਰਾ ਸਕੀਏ, ਤੇ ਅਸੀਂ ਆਸ ਕਰਦੇ ਹਾਂ ਵੀ ਸਾਨੂੰ ਚੰਗੀ ਇੱਕ ਸਹਾਇਤਾ, ਸਾਡੀ ਸਹਾਰਾ ਮਿਲੇ ਦਰਸ਼ਕਾਂ ਨੂੰ।
ਹੁੰਗਾਰਾ ਮਿਲੂਗਾ ਲੋਕਾਂ ਨੂੰ।
ਪੰਜਾਬ ਦੇ ਵਿੱਚ ਜਿਹੜਾ ਅੱਜ ਕੱਲ੍ਹ ਯੂਥ ਹੈ, ਉਹ ਨਸ਼ੇ ਵੱਲ ਜ਼ਿਆਦਾ ਵੱਧ ਰਿਹਾ। ਤੁਸੀਂ ਇਸ ਚੈਂਪੀਅਨਸ਼ਿਪ ਦੇ ਥਰੂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਆਲਵੇਜ਼ ਹੀ ਇਹ ਮੈਸੇਜ ਦਿੰਦੇ ਹੁੰਦੇ ਹਾਂ ਜੀ ਕਿ
ਮੋਟੀਵੇਸ਼ਨ ਮਿਲੇ ਉਹਨਾਂ ਨੂੰ।
ਜੀ kabaddi ਕਰਾਉਣ ਦਾ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਦਾ ਮਕਸਦ ਇਹੀ ਹੁੰਦਾ ਹੈ ਕਿ ਉਹ ਨਸ਼ਿਆਂ ਤੋਂ ਰਹਿਤ ਜਿਹੜੇ ਆ ਉਹ ਇਹ ਹੋਵੇ ਸਾਰਾ ਕੁਝ। ਤੇ ਕਿਉਂਕਿ kabaddi ਪਹਿਲਾਂ ਵੀ ਹੋਈ ਆ ਤੇ ਹੁਣ ਵੀ ਹੋਣੀ ਹੈ ਤੇ ਅਗਾਂਹ ਹੁੰਦੀ ਵੀ ਰਹਿਣੀ ਹੈ। ਆਏ ਆ, ਅਸੀਂ ਵੀ ਆਏ ਸੀ, ਖੇਡਦੇ ਸੀ। ਇਸ ਤੋਂ ਬਾਅਦ ਸਾਡੇ ਤੋਂ ਬਾਅਦ ਹੋਰ ਪਲੇਅਰ ਆਏ ਆ। ਅਸੀਂ ਚਾਹੁੰਦੇ ਹਾਂ ਵੀ ਇਹ ਨਸ਼ਾ ਰਹਿਤ ਸਾਰਾ ਕੁਝ ਹੋਵੇ, ਤਾਂ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ, ਆਸ ਕਰ ਸਕਦੇ ਹਾਂ ਵੀ ਇਹ ਚੀਜ਼ ਆਪਾਂ ਨੂੰ ਖਤਮ ਕਰ ਸਕੀਏ, ਪਰ ਬਾਕੀ ਮਹਾਰਾਜ ਦੇ ਹੱਥ ਆ ਵੀ ਕਿੱਦਾਂ ਹੋਣੀ ਹੈ। ਪਰ
ਸਾਰਿਆਂ ਮਿਲ ਕੇ ਐਫਰਟਸ ਹੈ ਜੀ ਸਾਰਿਆਂ ਦੇ।
ਜੀ, ਸਾਰਿਆਂ ਦਾ ਥੋੜਾ ਥੋੜਾ ਆਪਾਂ ਹਿੱਸਾ ਪਾਉਂਦੇ ਆ ਨਾ, ਤੁਸੀਂ ਵੀ ਹਿੱਸਾ ਪਾ ਰਹੇ ਆ, ਤੁਸੀਂ ਖਬਰਾਂ ਲਾਉਂਦੇ ਆ, ਚੰਗੀਆਂ ਖਬਰਾਂ ਲਾਉਂਦੇ ਆ ਵੀ ਆਹ ਚੀਜ਼ ਨਾ ਹੋਵੇ, ਰੋਕਣ ਦੀ ਆਪਾਂ ਕੋਸ਼ਿਸ਼ ਕਰਦੇ ਆ। ਬਾਕੀ ਸਰਕਾਰੀ ਦਰਬਾਰੇ ਸਾਰਾ ਕੁਝ ਚੰਗੀ ਗੱਲ ਆ ਜੀ, ਉਹ ਵੀ ਇਹਨਾਂ ਨੂੰ ਨੱਥ ਪਾ ਕੇ ਰੱਖਣ ਤੇ ਇਹੋ ਜਿਹੀਆਂ ਗੇਮਾਂ ਕਰਾਉਣ। ਸਰਕਾਰ ਵੀ ਕਰਾਉਂਦੀ ਆ ਤੇ ਪਿੰਡ ਲੈਵਲ ਤੇ ਵੀ ਹੁੰਦੀਆਂ ਨੇ ਤੇ ਇਹ ਵੀ।